ਜਦੋਂ ਤੈਨੂੰ ਤੱਕ ਲੈਂਦਾ ਹਾਂ ਮੈਂ, ਅਰਮਾਂ ਸਭੇ ਡੱਕ ਲੈਂਦਾ ਹਾਂ ਮੈਂ। ਜਦੋਂ ਤੈਨੂੰ ਤੱਕ ਲੈਂਦਾ ਹਾਂ ਮੈਂ, ਅਰਮਾਂ ਸਭੇ ਡੱਕ ਲੈਂਦਾ ਹਾਂ ਮੈਂ। ਦਿਲੀ ਜਜ਼ਬਾਤਾਂ ਲਈ ਕਾਗਜ਼ ਕਲਮ ਚੱਕ ਲੈਂਦਾ ਹਾਂ ਮੈਂ। ਦਿੰਦੀ ਦਸਤਕ ਜਦ ਯਾਦ, ਦਿੰਦੀ ਦਸਤਕ ਜਦ ਯਾਦ, ਬੀਅਰ ਚੱਕ ਛੱਕ ਲੈਂਦਾ ਹਾਂ। ਪਿਆਲਾ ਫਿਰ, ਪਿਆਲਾ ਫੇਰ ਬੋਤਲੋਂ ਭਰੀ ਰੱਖੇ, ਪਿਆਲਾ ਫੇਰ ਬੋਤਲੋਂ ਭਰੀ ਰੱਖੇ, ਦੇਖ ਸਾਹਵੇਂ ਚੱਕ ਲੈਂਦਾ ਹਾਂ ਮੈਂ। ਸੂਫੀ ਹੋਵਾਂ ਰਹਾਂ ਖਾਮੋਸ਼, ਸੂਫੀ ਹੋਵਾਂ ਰਹਾਂ ਖਾਮੋਸ਼, ਨਸ਼ੇ 'ਚ ਕੀ ਬਕ ਲੈਂਦਾ ਹਾਂ ਮੈਂ। ਮੰਗਿਆ ਨਾ ਮਿਲੇ ਸੰਗਰੂਰਵੀ, ਮੰਗਿਆ ਨਾ ਮਿਲੇ ਸੰਗਰੂਰਵੀ, ਸੰਘਰਸ਼ ਕਰ ਹੱਕ ਲੈਂਦਾ ਹਾਂ ਮੈਂ, ਸੰਘਰਸ਼ ਕਰ ਹੱਕ ਲੈਂਦਾ ਹਾਂ ਮੈਂ।